ਸਤਿ ਸ਼੍ਰੀ ਅਕਾਲ, Kalyan TV Punjab ਦੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਪੁਲਿਸ ਲਾਈਨ ਬਠਿੰਡਾ ਦੀ ਗਰਾਊਂਡ ਦੇ ਵਿੱਚ ਬਾਸਕਟਬਾਲ ਦੇ ਮੈਚਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਦੀ ਜਾਣਕਾਰੀ ਦਿੰਦੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ 22 ਫਰਵਰੀ ਨੂੰ ਉਹਨਾਂ ਦੇ ਵੱਲੋਂ ਮੈਚ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ ਤੇ ਇਸੇ ਦਰਮਿਆਨ ਹੀ ਸਿਵਲ ਲਾਈਨ ਸਟੇਡੀਅਮ ਦੇ ਵਿੱਚ ਮੈਰਾਥਨ ਦਾ ਵੀ ਉਹਨਾਂ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦਾ ਰੂਟ ਜਿਹੜਾ ਹੈ ਉਹ ਵੀ ਪਲਾਨ ਕਰ ਲਿਆ ਗਿਆ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਇਹ ਜਿਹੜਾ ਆਯੋਜਨ ਹੈ ਉਹ ਕੀਤਾ ਜਾ ਰਿਹਾ, ਜਿੱਥੇ ਪਹਿਲਾਂ ਮੈਰਾਥਨ ਹੋਵੇਗੀ ਸਵੇਰੇ ਤੇ ਉਸ ਤੋਂ ਬਾਅਦ ਬਾਸਕਟਬਾਲ ਦੇ ਜਿਹੜੇ ਮੁਕਾਬਲੇ ਨੇ ਉਹ ਕਰਵਾਏ ਜਾਣੇ ਨੇ। ਇਸ ਦਰਮਿਆਨ ਹੀ ਉਹਨਾਂ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਤੇ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਵੀ ਪ੍ਰੇਰਿਤ ਕੀਤਾ।
ਜੀ ਮੈਡਮ, ਆਪਾਂ 22 ਤਰੀਕ ਦੀ ਮੈਚ ਕਰਾਇਆ ਜਾਂਦਾ, ਮੈਰਾਥਨ ਕਰਾਇਆ ਜਾਂਦਾ, ਉਸ ਬਾਰੇ ਕਿਸ ਤਰ੍ਹਾਂ?
22 ਜੀ ਅਸੀਂ ਜਿਹੜੀ ਸਾਡੀ ਪੁਲਿਸ ਲਾਈਨ ਬਠਿੰਡਾ ਦਾ ਸਾਡਾ ਗਰਾਊਂਡ ਹੈ, ਉਹਦੇ 'ਚ ਅਸੀਂ ਇੱਕ ਬਾਸਕਟਬਾਲ ਮੈਚਸ ਕਰਾ ਰਹੇ ਹਾਂ ਔਰ ਸਵੇਰੇ 6:30 ਵਜੇ ਅਸੀਂ ਇੱਕ ਮਿਨੀ ਮੈਰਾਥਨ ਪਲਾਨ ਕੀਤੀ ਹੈ, ਜਿਹਦਾ ਟੈਂਟੇਟਿਵ 10 ਕਿਲੋਮੀਟਰ ਦਾ ਰੂਟ ਹੋਏਗਾ। ਇਹਦੇ 'ਚ ਬੇਸਿਕ ਇਸਦਾ ਪਰਪਸ ਹੈ ਕਿ ਜਿਹੜਾ ਅਸੀਂ ਬਾਰ-ਬਾਰ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਹੈ ਔਰ ਜਿਹੜਾ ਯੂਥ ਹੈ ਉਹਨੂੰ ਅਸੀਂ ਚੰਗੀ ਲਾਈਨ ਤੇ ਪਾਣਾ, ਸਪੋਰਟਸ ਵੱਲ ਪਾਣਾ, ਪੜ੍ਹਾਈ ਵੱਲ ਪਾਣਾ, ਉਹਦੇ ਹੀ ਤਹਿਤ ਅਸੀਂ ਇੱਕ ਕੰਪਰੀਹੈਂਸਿਵ ਐਕਸ਼ਨ ਚੱਲਦਾ ਰਹਿੰਦਾ ਹੈ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ, ਉਹਦੇ ਤਹਿਤ ਹੀ ਅਸੀਂ ਇਹ ਸਪੋਰਟਿੰਗ ਇਵੈਂਟ ਪਲਾਨ ਕੀਤਾ ਹੈ, ਜਿਹਦੇ 'ਚ ਸਾਡੇ ਡੀਸੀ ਸਾਹਿਬ ਔਰ ਡੀਆਈਜੀ ਬਠਿੰਡਾ ਔਰ ਅਸੀਂ ਲੋਕਲ ਜਿਹੜੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਹੈ ਉਹਨਾਂ ਨੂੰ ਵੀ ਇਨਵਾਈਟ ਕੀਤਾ ਹੈ ਔਰ ਸਾਰੇ ਹੀ ਜਿਹੜੇ ਵੀ ਯੰਗਸਟਰਸ ਔਰ ਸਿਟੀਜ਼ਨਸ ਇਹਦੇ 'ਚ ਜੁਆਇਨ ਕਰਨਾ ਚਾਹੁੰਦੇ, ਸਾਡੇ ਵੱਲੋਂ ਸਾਰਿਆਂ ਨੂੰ ਇੱਕ ਖੁੱਲ੍ਹਾ ਸੱਦਾ ਹੈ ਕਿ ਤੁਸੀਂ 6:30 ਵਜੇ ਸਾਡੇ ਇਸ ਮੈਰਾਥਨ 'ਚ ਪਾਰਟ ਲਓ ਤੇ ਉਸ ਤੋਂ ਬਾਅਦ ਜਿਹੜੇ ਅਸੀਂ ਇਹ ਬਾਸਕਟਬਾਲ ਵਗੈਰਾ ਇਵੈਂਟਸ ਵੀ ਰੱਖੇ, ਉਹਦੇ 'ਚ ਬੱਚਿਆਂ ਨੂੰ they are fully invited ਔਰ ਇਹਦੇ 'ਚ ਅਸੀਂ ਕੈਸ਼ ਅਵਾਰਡ ਵੀ ਦੇਵਾਂਗੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਜਿਹੜੇ ਵੀ ਬੱਚੇ ਔਰ ਜੋ ਵੀ ਪਾਰਟਿਸਿਪੈਂਟਸ ਇਹਦੇ 'ਚ ਹੋਣਗੇ, ਉਹਨਾਂ ਨੂੰ ਅਸੀਂ ਇੱਕ ਲੈਟਰ ਆਫ ਪਾਰਟਿਸਿਪੇਸ਼ਨ ਐਪਰੀਸੀਏਸ਼ਨ ਵੀ ਦੇਵਾਂਗੇ ਕਿ ਤੁਸੀਂ ਸਾਡੀ ਇਹ ਜਿਹੜੀ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਹੈ, ਉਹਦੇ 'ਚ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ। Thank you.
ਇਹਦੇ ਵਿੱਚ ਇਕੱਲੇ ਪੰਜਾਬ ਪੁਲਿਸ ਦੇ ਜਾਂ ਜਿਹੜੇ ਕਲੱਬ ਹੈ ਜਾਂ ਹੋਰ ਟੀਮਾਂ ਬਣੀਆਂ, ਸੰਸਥਾ, ਉਹ ਵੀ
ਦੇਖੋ ਜੀ, ਪੁਲਿਸ ਦੇ ਤਾਂ ਹੋਣਗੇ ਹੀ ਜਿਨ੍ਹਾਂ ਨੂੰ ਵੀ ਅਸੀਂ ਕਰਾ ਸਕਦੇ join, but everybody is open to join. ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਜੋ ਵੀ ਆਉਣਾ ਚਾਹੁੰਦਾ ਹੈ, they are most welcome to join. Timing ਜੀ ਇਹਦੀ ਸਵੇਰੇ 6:30 ਵਜੇ ਹੈ, ਕਿਉਂਕਿ ਰੂਟ ਅਦਰਵਾਈਜ਼ ਸੜਕ ਦਾ ਏਰੀਆ ਸਾਨੂੰ ਦੇਖ ਕੇ ਕਰਨਾ ਪੈਂਦਾ ਔਰ ਸਵੇਰੇ ਹੀ ਮੌਸਮ ਸਪੈਸ਼ਲੀ ਮੈਰਾਥਨ ਲਈ ਵਧੀਆ ਹੁੰਦਾ ਹੈ, ਇਸ ਕਰਕੇ 6:30 ਔਨਵਰਡਸ ਹੈ। Thank you.